ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਖਡੂਰ ਸਾਹਿਬ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਗਵਾਲੀਅਰ ਦੀ ਸੰਗਤ ਦੇ ਵੱਲੋਂ, ਜੀ ਹਾਂ, ਪੰਜਾਬ ਹੜ੍ਹ ਪ੍ਰਭਾਵਿਤ ਰਾਹਤ ਸਮੱਗਰੀ ਗੁਰਦੁਆਰਾ ਦਾਤਾ ਬੰਦੀ ਛੋੜ ਸਾਧ ਸੰਗਤ ਜ਼ਿਲ੍ਹਾ ਗਵਾਲੀਅਰ ਮੱਧ ਪ੍ਰਦੇਸ਼ ਤੋਂ ਸੰਗਤ ਦੇ ਜਿਹੜੇ ਸਹਿਯੋਗ ਦੇ ਨਾਲ ਜਿਹੜਾ ਇੱਥੇ ਕਾਰ ਸੇਵਾ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਸ ਅ, ਸਥਾਨ ਤੋਂ ਜਿਹੜਾ ਇੱਥੋਂ ਸਮੂਹ ਸਾਧ ਸੰਗਤ ਮੱਧ ਪ੍ਰਦੇਸ਼ ਗਵਾਲੀਅਰ ਦੀ ਜਿਹੜੀ ਆ ਉਹ ਸੰਗਤ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਸਮੱਗਰੀ ਅਤੇ ਸਵਾ ਕਰੋੜ ਦੀ ਰਾਸ਼ੀ ਲੈ ਕੇ ਪਹੁੰਚੀ ਹੈ। ਜਿਹੜੇ ਜਿਹੜੇ ਵੀ ਕਿਸਾਨ ਨੇ ਜਾਂ ਮਜ਼ਦੂਰ ਨੇ, ਜਿਨ੍ਹਾਂ ਦੀ ਫਸਲ ਤਬਾਹ ਹੋਈ, ਜਿਨ੍ਹਾਂ ਮਜ਼ਦੂਰਾਂ ਦੇ ਘਰ ਢਹਿ ਗਏ, ਉਹਨਾਂ ਦੇ ਲਈ ਜਿਹੜੀ ਰਾਹਤ ਸਮੱਗਰੀ ਜਿਹੜੀ ਹੈ ਅਤੇ ਰਾਸ਼ੀ ਜਿਹੜੀ ਲੈ ਕੇ ਜਿਹੜਾ ਅ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਉਹਨਾਂ ਦੀ ਰਹਿਨੁਮਾਈ ਹੇਠ ਇੱਥੇ ਜਿਹੜਾ ਸੰਗਤ ਜਿਹੜੀ ਹੈ ਵਰਦੇ ਮੀਂਹ ਦੇ ਵਿੱਚ ਸੇਵਾ ਕਰਨ ਦੇ ਲਈ ਜਾ ਰਹੀ ਹੈ। ਸਾਡੇ ਨਾਲ ਸੰਗਤ ਮੌਜੂਦ ਹੈ, ਬਾਬਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਮਨ ਦੇ ਭਾਵ ਕੀ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੁਣ ਇਸ ਵਕਤ ਵੀ ਜਿਹੜੀ ਬਾਰਿਸ਼ ਪੈ ਰਹੀ ਹੈ, ਸੋ ਆਉਣ ਵਾਲੇ ਕੁਝ ਦਿਨ ਹੋਰ ਬਾਰਿਸ਼ ਜਿਹੜੀ ਆ, ਬਰਸਾਤ ਜਿਹੜੀ ਆ ਉਹ ਦੱਸੀ ਜਾ ਰਹੀ ਹੈ, ਜਿਸ ਦੇ ਕਾਰਨ ਜਿਹੜਾ ਹਾਲੇ ਕਹਿ ਸਕਦੇ ਆ ਕਿ ਹੜ੍ਹਾਂ ਤੋਂ ਰਾਹਤ ਜਿਹੜੀ ਆ ਕਿਤੇ ਨਾ ਕਿਤੇ ਉਹ ਹੜ੍ਹ ਪ੍ਰਭਾਵਿਤ ਏਰੀਏ 'ਚ ਲੋਕਾਂ ਨੂੰ ਨਹੀਂ ਮਿਲੀ। ਤਾਂ ਤੁਹਾਡੇ ਵੱਡੀ ਸੇਵਾ ਦੀ, ਸਹਿਯੋਗ ਦੀ ਹਾਲੇ ਵੀ ਦੋਸਤੋ ਲੋੜ ਹੈ। ਤਾਂ ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਧਰਤੀ ਖਡੂਰ ਸਾਹਿਬ ਅੱਠ ਗੁਰੂ ਸਾਹਿਬ ਦੇ ਚਰਨ ਪ੍ਰਾਪਤ ਹੋਈ ਹੈ। ਸੋ ਮੀਰੀ ਪੀਰੀ ਦੇ ਮਾਲਕ ਦਾਤਾ ਬੰਦੀ ਛੋੜ ਗਵਾਲੀਅਰ ਵਿਖੇ ਪਾਤਸ਼ਾਹ ਦਾ ਇਤਿਹਾਸ ਸਥਾਨ ਹੈ। ਸੋ ਉੱਥੋਂ ਦੀ ਸੰਗਤਾਂ ਜੋ ਡਬਰਾ, ਸਨੌਰ, ਭੀਤਰਵਾਲ, ਹੋਰ ਬੇਅੰਤ ਸੰਗਤਾਂ ਨੇ ਜੋ ਦਸਵੰਧ ਦੇ ਰੂਪ ਵਿੱਚ ਜੋ ਹੜ੍ਹ ਪ੍ਰਭਾਵਿਤ ਸੰਗਤਾਂ ਵਾਸਤੇ ਉਹਨਾਂ ਨੇ ਤਿਲ ਫੁੱਲ ਇਕੱਠਾ ਕੀਤਾ, ਉਹ ਸੰਗਤਾਂ ਅੱਜ ਸੰਗਤੀ ਰੂਪ ਵਿੱਚ ਲੈ ਕੇ ਆਏ ਨੇ। ਸੋ ਵੱਖ-ਵੱਖ ਇਲਾਕੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਉੱਥੇ ਜਾ ਕੇ ਵੰਡਣ ਦੀ ਸੇਵਾ ਕਰਨਗੇ। ਸੋ ਬਹੁਤ ਸੰਗਤਾਂ ਨੇ ਅ, ਉਦਮ ਕਰਕੇ ਪਿਛਲੇ ਕਾਫੀ ਪੰਦਰਾਂ ਵੀਹ ਦਿਨ ਤੋਂ ਲਗਾਤਾਰ ਇਹਨਾਂ ਨੇ ਘਰ ਘਰ ਜਾ ਕੇ ਸੇਵਾ ਇਕੱਤਰ ਕੀਤੀ ਹੈ। ਉਹਨਾਂ ਤਿਲ ਫੁੱਲ ਦਸਵੰਧ ਦਾ ਇੱਥੇ ਲੈ ਕੇ ਆਏ ਨੇ ਅ, ਰਾਸ਼ੀ ਦੇ ਰੂਪ ਵਿੱਚ। ਹੁਣ ਜਿੱਥੇ ਲੋੜਵੰਦ ਨੇ, ਜਿਹਨਾਂ ਨੂੰ ਕਣਕ ਦਾ, ਬੀਜ ਦਾ, ਖਾਦ ਦਾ, ਡੀਜ਼ਲ ਦਾ, ਹੋਰ ਜਿਹੜੀ ਲੋੜਵੰਦਾਂ ਨੂੰ ਚਾਰੇ ਦਾ, ਉਹ ਸਾਰੀਆਂ ਗੱਡੀਆਂ ਕੋਈ ਸਮਾਨ ਲੈਣ ਦਾ, ਕੋਈ ਜਾ ਕੇ ਨਗਦੀ ਜਾ ਕੇ ਵੰਡਣਗੇ। ਸੋ ਇਹ ਸੰਗਤਾਂ ਨੇ ਸਾਰਾ ਉਪਰਾਲਾ ਕੀਤਾ ਹੈ। ਸੋ ਦਾਸ ਦੀ ਅਰਦਾਸ ਸਤਿਗੁਰੂ ਚਰਨਾਂ 'ਚ ਕਿ ਜਿਵੇਂ ਪਿਛਲੇ ਦਿਨੀ ਬੰਬੇ ਤੋਂ ਸੰਗਤਾਂ ਨੇ ਆ ਕੇ ਸੇਵਾ ਕੀਤੀ ਹੈ, ਗਵਾਲੀਅਰ ਤੋਂ ਸੰਗਤਾਂ ਨੇ ਆ ਕੇ ਅਹ, ਸੇਵਾ ਕਰ ਰਹੀਆਂ। ਸੋ ਇਹ ਵੱਖ-ਵੱਖ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ ਵਿੱਚ ਯੋਗਦਾਨ ਪਾ ਰਹੇ ਨੇ।
ਜੀ, ਸਤਿਗੁਰਾਂ ਦੀ ਕਿਰਪਾ ਅਨੁਸਾਰ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੋਂ ਸਾਡੇ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਜੋ ਕਿ ਉੱਥੇ ਸੇਵਾ ਨਿਭਾ ਰਹੇ ਨੇ।
ਉਹਨਾਂ ਦੇ ਸਹਿਯੋਗ ਦੇ ਨਾਲ ਸਾਰੀਆਂ ਸਿੱਖ ਸੰਗਤਾਂ ਗਵਾਲੀਅਰ ਤੋਂ ਚੱਲ ਕੇ ਜੋ ਹੜ੍ਹ ਪ੍ਰਭਾਵਿਤ ਸਾਡੇ ਇੱਥੇ ਸਿੱਖ ਸੰਗਤਾਂ ਨੇ, ਉਹਨਾਂ ਦੇ ਸਹਿਯੋਗ ਲਈ ਜੋ ਵੀ ਤਿਲ ਫੁੱਲ ਸਤਿਗੁਰਾਂ ਦੀ ਬਖਸ਼ਿਸ਼ ਅਨੁਸਾਰ ਇਕੱਠਾ ਹੋਇਆ ਹੈ ਮਾਇਆ ਦੇ ਰੂਪ ਵਿੱਚ ਤੇ ਕਣਕ ਦੇ ਰੂਪ ਵਿੱਚ, ਉਹ ਸਾਰੀ ਸੇਵਾ ਜਿਹੜੀ ਹੈ ਉਹਨਾਂ ਤੱਕ, ਜਿਹੜੇ ਸਾਡੇ ਵੀਰ ਪ੍ਰਭਾਵਿਤ ਹੋਏ ਨੇ, ਹੜ੍ਹ ਪ੍ਰਭਾਵਿਤ ਲੋਕ, ਉਹਨਾਂ ਤੱਕ ਪਹੁੰਚਾਈ ਜਾਵੇਗੀ। ਸੋ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਜੋ ਕਿ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੇ ਸੇਵਾ ਨਿਭਾ ਰਹੇ ਨੇ। ਸੋ ਸਾਰੀਆਂ ਸੰਗਤਾਂ ਦਾ ਮਾਰਗਦਰਸ਼ਨ ਨੇ ਸਾਡੇ ਮਹਾਂਪੁਰਸ਼। ਸੋ ਇਹ ਸਾਰੀਆਂ ਸਿੱਖ ਸੰਗਤਾਂ ਜੋ ਹੈ, ਇਹ ਜਿੱਥੇ ਜਿੱਥੇ ਵੀ ਲੋੜਵੰਦ ਸਾਡੇ ਵੀਰ ਨੇ, ਉਹਨਾਂ ਨੂੰ ਸਹਾਇਤਾ ਕਰਨ ਲਈ ਪਹੁੰਚੀਆਂ ਨੇ। ਕਾਫੀ ਸਿੱਖ ਸੰਗਤਾਂ, ਤਕਰੀਬਨ ਵੀਹ ਪੱਚੀ ਗੱਡੀਆਂ ਨੇ ਤੇ ਇੱਕ ਬੱਸ ਹੈ। ਸੋ ਸਾਰੇ ਆਪਾਂ ਮਿਲ ਜੁਲ ਕੇ ਜੋ ਸਾਡੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਤਾਂ
ਕਿਹੜੀ ਕਿਹੜੀ ਰਾਹਤ ਸਮੱਗਰੀ ਬਾਬਾ ਜੀ ਅੱਜ ਲੈ ਕੇ ਤੇ ਕਿੱਥੇ ਕਿੱਥੇ ਜਿਹੜਾ ਉਹ ਜਾਣਾ ਹੈ ਜੀ?
ਦੇਖੋ ਜੀ, ਕਣਕ ਲੈ ਕੇ ਆਏ ਕੁਝ ਤੇ ਬਾਕੀ ਨਗਦ ਰਾਸ਼ੀ ਲੈ ਕੇ ਆਏ, ਜਿਸ ਤਰ੍ਹਾਂ ਡੀਜ਼ਲ ਦੀ ਸੇਵਾਵਾਂ ਵਾਸਤੇ, ਤੇ ਉਹ ਜਿੱਥੇ ਜਿੱਥੇ ਵੀ ਲੋੜਵੰਦ ਲੋਕ ਨੇ, ਬਾਕੀ ਮਹਾਂਪੁਰਸ਼ ਸਤਿਕਾਰਯੋਗ ਸਾਡੇ ਨਾਲ ਨੇ ਤੇ ਅਸੀਂ ਜਿੱਥੇ ਵੀ ਲੋੜਵੰਦ ਲੋਕਾਂ ਨੂੰ ਜਿੱਥੇ ਵੀ ਕਹਿਣਗੇ ਉੱਥੇ ਸੇਵਾ ਲਈ ਤਤਪਰ ਹਾਂ।
ਜੀ ਜੀ ਹੜ੍ਹ ਪੀੜਤਾਂ ਦੇ ਲਈ ਅੱਜ ਜਿਹੜਾ ਸਮੱਗਰੀ ਲੈ ਕੇ ਜਾ ਰਹੇ ਹੋ ਗੁਰਦੁਆਰਾ ਸਾਹਿਬ ਤੋਂ, ਕਿੰਨੀ ਕੁ ਸੰਗਤ ਦਾ ਸਹਿਯੋਗ ਵੀ ਹੈ, ਕੀ ਕਹਿਣਾ ਚਾਹੋਗੇ, ਮਨ ਦੇ ਭਾਵ ਕੀ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕੀਤੀ। ਜੋ ਪੰਜਾਬ ਦੀ ਧਰਤੀ ਤੇ ਪਿਛਲੇ ਦਿਨਾਂ ਵਿੱਚ ਹੜ੍ਹ ਆਏ, ਜਾਨੀ ਮਾਨੀ ਨੁਕਸਾਨ ਆਏ, ਉਸ ਨੂੰ ਸੋਸ਼ਲ ਮੀਡੀਆ ਤੇ ਜਦੋਂ ਦੇਸ਼ਾਂ ਵਿਦੇਸ਼ਾਂ ਦੇ ਵੱਖ-ਵੱਖ ਖੇਤਰਾਂ ਦੀਆਂ ਸੰਗਤਾਂ ਨੇ ਦੇਖਿਆ, ਤਾਂ ਮੱਧ ਪ੍ਰਦੇਸ਼ ਦੇ ਵਿੱਚ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਵਿਖੇ ਜੋ ਸਮੂਹ ਇਲਾਕੇ ਦੀਆਂ ਸੰਗਤਾਂ, ਜ਼ਿਲ੍ਹਾ ਗਵਾਲੀਅਰ ਦੀਆਂ ਸੰਗਤਾਂ, ਉਹਨਾਂ ਨੇ ਵੀ ਆਪਣਾ ਬਣਦਾ ਯੋਗਦਾਨ ਤਿਲ ਫੁੱਲ ਇਕੱਠਾ ਕਰਕੇ ਉੱਥੋਂ ਸਮੱਗਰੀ ਕਣਕ ਇਕੱਠੀ ਕੀਤੀ ਅਤੇ ਲਗਭਗ ਸਵਾ ਕਰੋੜ ਰੁਪਏ ਦੇ ਰਕਮ ਲੈ ਕੇ ਇੱਥੇ ਗਵਾਲੀਅਰ ਤੋਂ ਚੱਲ ਕੇ ਖਡੂਰ ਸਾਹਿਬ ਵਿਖੇ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਕੋਲੇ ਪਹੁੰਚੇ ਅਤੇ ਇੱਥੋਂ ਅਰਦਾਸ ਕਰਨ ਉਪਰੰਤ ਵੱਖ-ਵੱਖ ਇਲਾਕਿਆਂ 'ਚ, ਜਿਸ ਇਲਾਕਿਆਂ 'ਚ ਜਿਸ ਚੀਜ਼ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ ਜਾਂ ਰਸਦ ਦੀ ਲੋੜ ਹੈ ਜਾਂ ਜਿਹੜੇ ਹੋਰ ਵੀ ਜਾਇਜ਼ਾ ਕਰਕੇ ਜਿਹੜੀ ਚੀਜ਼ ਦੀ ਲੋੜ ਹੋਊਗੀ, ਉਸ ਮੁਤਾਬਕ ਵੱਖ-ਵੱਖ ਖੇਤਰਾਂ 'ਚ ਜਾ ਕੇ ਚਾਰਾ ਜਾਂ ਕਣਕ, ਬੀਜ, ਖਾਦ, ਡੀਜ਼ਲ, ਜਿਸ ਚੀਜ਼ ਦੀ ਵੀ ਲੋੜ ਹੈ ਉਸ ਤਰੀਕੇ ਨਾਲ ਵੀ ਜਾ ਕੇ ਲੈ ਖੇਤਰ ਦੇ ਵਿੱਚ, ਇਲਾਕੇ ਦੇ ਵਿੱਚ ਵੰਡਿਆ ਜਾਊਗਾ ਜੀ। ਇਹ ਗਵਾਲੀਅਰ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾਤਾ ਬੰਦੀ ਛੋੜ ਦੇ ਸਾਰੇ ਇਲਾਕੇ ਦੀ ਸੰਗਤ ਉੱਥੋਂ ਇਕੱਠੀ ਹੋ ਕੇ ਅੱਜ ਇੱਥੇ ਪਹੁੰਚੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਗਵਾਲੀਅਰ ਜ਼ਿਲ੍ਹੇ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੋਂ, ਡਬਰਾ, ਚਨੌਰ, ਢੇਕਰਵਾਲ, ਸਾਰੇ ਖੇਤਰ ਚੋਂ ਮਾਇਆ, ਗਰੀਬ, ਰਾਸ਼ਨ, ਕਣਕ ਸਾਰਾ ਕੁਝ ਲੈ ਕੇ ਪਹੁੰਚੇ ਹਾਂ। ਮਹਾਰਾਜ ਗੁਰੂ ਦਾਤਾ ਬੰਦੀ ਛੋੜ ਬਾਬਾ ਸੇਵਾ ਸਿੰਘ ਦੀ ਛਤਰਛਾਇਆ ਹੇਠ ਗੁਰੂ ਮਹਾਂਪੁਰਸ਼ ਬਾਬਾ ਗੁਰਪ੍ਰੀਤ ਸਿੰਘ ਵੀ ਸਾਡੇ ਨਾਲ ਆਏ ਆ। ਅਸੀਂ ਸਾਰੀ ਸੰਗਤ ਆਣ ਕੇ ਜੋ ਵੀ ਰਾਤ ਬਾੜ ਪੀੜਤਾਂ ਵਾਸਤੇ ਲਿਆ ਕੇ ਵੱਖ-ਵੱਖ ਪਿੰਡਾਂ ਵਿੱਚ ਸਾਰੇ ਜਗ੍ਹਾ ਦਿੱਤਾ ਜੀ। ਵਾਹਿਗੁਰੂ ਜੀ ਕਾ ਹਾਂਜੀ, ਇੱਕ ਗਵਾਲੀਅਰ ਤੋਂ ਜਥਾ ਹੋਰ ਆ ਰਿਹਾ ਆ, ਉਹ ਵੀ ਪੰਜਾਂ ਸੱਤਾਂ ਦਾ ਨਹੀਂ, ਉਹ ਦੋ ਚਾਰ ਦਿਨ ਬਾਅਦ ਆਏਗਾ ਜੀ।
ਜਥਾ ਆ ਰਿਹਾ ਜੀ?
ਬਾਕੀ ਇਹ ਅਸੀਂ ਚਾਰ ਪੰਜ ਜ਼ਿਲ੍ਹੇ ਤਹਿਸੀਲਾਂ ਜਿਨ੍ਹਾਂ ਚੋਂ ਆਏ ਆ ਸਾਰੀ ਸੰਗਤ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਇਹ ਸਾਰੇ ਸੰਗਤ ਗਵਾਲੀਅਰ ਜ਼ਿਲ੍ਹੇ ਤੋਂ ਮਤਲਬ ਇਕੱਠੇ ਹੋ ਕੇ ਜੋ ਆਦਮੀ ਵਾਸਤੇ ਕੁਛ ਤਿਲ ਫੁੱਲ ਜੋ ਸਾਡੇ ਇਕੱਠਾ ਹੋਇਆ ਕਰਕੇ ਲਾਏ ਆ ਜੀ, ਜਿਹੜਾ ਕਿ ਇਹਨਾਂ ਦੀ ਆਪਣੇ ਹਰ ਪੀੜਤਾਂ ਨੂੰ ਮਤਲਬ ਆਪਣੇ ਜਿਹੜੇ ਜਿੰਨਾ ਸਹਿਯੋਗ ਹੋ ਸਕੇ ਉਹਨਾਂ ਕਰੀਏ। ਹਾਂਜੀ, ਤੇ ਇੱਕ ਸੰਗਤ ਕੱਲ ਵੀ ਸਾਡੇ ਬੰਦੇ ਕੱਲ ਵੀ ਕਰੇ ਇੱਥੋਂ ਹੋ ਕੇ ਗਏ, ਤੇ ਗੋਣਾ ਏਰੀਆ ਦਾ ਗਵਾਲੀਅਰ ਚ ਪੈਂਦਾ, ਉਹ ਵੀ ਕੱਲ ਇੱਥੇ ਕਰਕੇ ਜ਼ਿਆਦਾ ਇੱਕ ਅੱਠ ਤਰੀਕ ਨੂੰ ਹੋਰ ਹੋਣਗੇ ਖਾਸ ਮਤਲਬ ਬਾਅਦ ਮਗਰੋਂ ਉਹ ਵੀ ਆਉਣਗੇ, ਇਹੋ ਹੀ ਕਰਕੇ ਜਾਣਗੇ। ਹੁਣ ਜਿੰਨਾ ਕਿ ਸਾਡੇ ਕੋਲ ਜਿੰਨੀ ਕੁ ਸਾਡੇ ਕੋਲ ਮਾਇਆ ਹੈ, ਆਪਣੇ ਸੋ- ਸਾਡੇ ਸੋਚਣ ਜੋ ਹੀ ਆ ਵੀ ਆ ਡੀਜ਼ਲ ਦੀ ਸੇਵਾ ਕਰੀਏ ਜਾਂ ਕੋਈ ਸ- ਆਪਣੀ ਕਣਕ ਆਪਣੇ ਬੀਜ ਦੀ ਕਰੀਏ, ਡੀਏਪੀ ਖਾਦ ਵਗੈਰਾ ਦੀ ਕਰੀਏ, ਇਹਨਾਂ ਜਿੰਨਾ ਵੀ ਕਰਕੇ ਇਹ ਕੰਮ ਦੀ ਕੋਸ਼ਿਸ਼ ਕਰਦੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅਸ਼ੋਕ ਨਗਰ ਤੋਂ ਹਾਂ ਜੀ, ਮੱਧ ਪ੍ਰਦੇਸ਼ ਤੇ ਜ਼ਿਲ੍ਹਾ ਅਸ਼ੋਕ ਨਗਰ ਹੈ, ਤੇ ਉੱਥੋਂ ਅਸੀਂ ਜੋ ਵੀ ਸਾਰੇ ਜ਼ਿਲ੍ਹੇ ਤੋਂ ਸੰਗਤ ਨੇ ਜੋ ਵੀ ਸਾਰੀ ਸੇਵਾ ਦਿੱਤੀ ਸੀ, ਉਹ ਇੱਥੇ ਲੈ ਕੇ ਆਏ ਸੀਗੇ, ਤੇ ਜੋ ਪੰਜਾਬ 'ਚ ਹੜ੍ਹ ਆਏ ਨੇ ਉਹਨਾਂ ਵਾਸਤੇ ਤੇ ਇੱਥੇ ਸੇਵਾ ਬਾਬਾ ਜੀ ਦੇ ਦੁਆਰਾ ਕਰ ਰਹੇ ਹਾਂ, ਤੇ ਬਾਬਾ ਜੀ ਬੜੀ ਚੜ੍ਹਦੀ ਕਲਾ, ਸਾਰੀ ਕਿਰਪਾ ਹੈ ਇਹਨਾਂ ਦੀ, ਤੇ ਉਹ ਸੇਵਾ ਕਰ ਰਹੇ ਹਾਂ। ਹਾਂਜੀ।
ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Khadur ਸਾਹਿਬ।